ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕੱਲ ਜਿਹੜੀ ਫਗਵਾੜਾ ਗੁਰਦੁਆਰਾ ਵਿਖੇ ਜਿਹੜੀ ਘਟਨਾ ਹੋਈ ਹੈ, ਇੱਕ ਨੌਜਵਾਨ ਮੁੰਡੇ ਦਾ ਕਤਲ ਹੋਇਆ ਹੈ। ਇੱਕ ਬਹੁਤ ਹੀ ਮਾੜੀ ਔਰ ਬਹੁਤ ਹੀ ਗੰਭੀਰ ਘਟਨਾ ਹੋ ਗਈ। ਧਿਆਨ ਨਾਲ, ਗੌਰ ਨਾਲ ਇਹ ਵੀਡੀਓ ਸੁਣਿਓ। ਔਰ ਮੇਰੇ ਵੀਰੋ, ਮੈਂ ਵੀਡੀਓਜ਼ ਜਿੰਨੀਆਂ ਵੀ ਦੇਖੀਆਂ, ਇਹ ਅਮਨਦੀਪ ਨਿਹੰਗ ਨੇ ਜਿਹੜਾ ਉਸ ਮੁੰਡੇ ਦਾ ਕਤਲ ਕੀਤਾ, ਤਾਂ ਕਿਸ ਸਾਹਿਬ ਦੀਆਂ ਲੱਗਿਆ, ਥੋੜਾ ਜਿਹਾ ਆਪਾਂ ਨੂੰ ਹਿਸਾਬ ਵੀ ਲਾਉਣਾ ਚਾਹੀਦਾ, ਕੁਝ ਸੋਚ ਵੀ ਲੈਣਾ ਚਾਹੀਦਾ, ਸਮਝ ਵੀ ਲੈਣਾ ਚਾਹੀਦਾ। ਥੱਲੇ ਜਿਹੜੇ ਕਮੈਂਟ ਨੇ ਉਹ ਯਾਰ ਵਾਹ ਜੀ ਵਾਹ, ਬਹੁਤ ਵਧੀਆ, ਨਿਹੰਗ ਸਿੰਘ ਜਿੰਦਾਬਾਦ, ਬਹੁਤ ਵਧੀਆ ਤੁਸੀਂ ਕੀਤਾ, ਐਦਾਂ ਹੀ ਹੋਣਾ ਚਾਹੀਦਾ, ਇਹਦੀ ਸਜ਼ਾ ਹੀ ਇਹ ਬਣਦੀ ਹੈ। ਪਰ ਗਲਤੀ ਦੀ ਸਜ਼ਾ ਬਣਦੀ ਹੈ, ਬਿਨਾਂ ਮਤਲਬ ਤੋਂ ਤਾਂ ਕੋਈ ਸਜ਼ਾ ਨਹੀਂ ਬਣਦੀ। ਇੱਕ ਵਾਰੀ ਮੇਰੇ ਵੀਰੋ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਉਸ ਮੁੰਡੇ ਦੀ ਕਲਿੱਪ ਦੇਖ ਲਓ ਤੁਸੀਂ।
ਸੀਗਾ ਕਿ ਬਾਅਦ ਚ ਜਾ ਕੇ ਜੋ ਕਰੇਗਾ ਆਪਣੇ ਲਈ ਕਰੇਗਾ, ਜੋ ਬਚ- ਜੋ ਜਾਨ ਬਚਾਏਗਾ ਆਪਣੀ ਬਚਾਏਗਾ, ਜੋ ਜਾਨ ਬਚਾਏਗਾ ਤੁਹਾਡੇ ਤੋਂ ਆਪਣੀ ਬਚਾਏਗਾ।
ਹੂੰ ਵੀ ਪੈਸੇ ਤੈਨੂੰ ਮੈਂ ਪੈਸੇ ਦੇਣੇ ਸੁੱਖੀ ਨੇ?
ਆਹੋ।
ਕਿੰਨੇ ਪੈਸੇ ਕੀਤੇ ਸੁੱਖੀ ਨਾਲ?
ਦੋ ਸੌ- ਚਾਰ ਪੰਜ- ਦੋ ਤਿੰਨ ਹਜ਼ਾਰ ਰੁਪਈਆ ਸੀਗਾ।
ਦੋ ਤਿੰਨ ਹਜ਼ਾਰ?
ਦੋ ਤਿੰਨ ਹਜ਼ਾਰ।
ਹੂੰ ਤੇ ਕੀ ਕਰਨਾ, ਕੀ ਕਹਿ ਕੀ ਕਿਹਾ ਸੀ ਸੁੱਖੀ ਨੇ, ਕੀ ਕਰਨਾ ਉੱਥੇ ਜਾ ਕੇ?
ਉੱਥੇ ਜਾ ਕੇ ਬੈਠੀ ਔਰ ਇਹ ਸਭ ਫਲਾਣਾ ਪੁੱਠਾ ਪੁੱਠਾ ਸਿੱਧਾ ਕਰਨ ਨੂੰ ਕਿਹਾ ਸੀਗਾ, ਲੇਕਿਨ ਕੀਤਾ ਨਹੀਂ ਭਾਜੀ ਮੈਂ। ਇਹ ਹੈ ਮੈਂ ਇਮਾਨਦਾਰ ਹਾਂ, ਮਿਹਨਤੀ ਹਾਂ, ਬਸ ਇਹ ਸੀਗਾ, ਮੈਂ ਕੀਤਾ ਨਹੀਂ।
ਹੂੰ ਸੁੱਖੀ ਨੇ ਕਿਹਾ ਉੱਥੇ ਜਾ ਕੇ ਪੰਗੇ ਲੈਣੇ ਆ?
ਪੰਗੇ ਲੈਣੇ ਆ।
ਬਾਣੀ ਨਾਲ?
ਆਹੋ।
ਨਹੀਂ, ਬਾਣੀ ਨਾਲ ਕੀ?
ਉਹ ਭਾਜੀ ਸਾਨੂੰ ਆਹੋ।
ਪਾੜਨਾ ਆ? ਪਾੜਨ ਵਾਸਤੇ ਗਿਆ ਸੀ?
ਕੀ? ਆਹੋ, ਇਹ ਇਹ ਚੀਜ਼ਾਂ ਔਰ ਉਲਟਾ ਉਹ- ਉਹ- ਹੋਰ ਉਹ- ਤੁਸੀਂ ਸੋਚ ਨਹੀਂ ਸਕਦੇ ਕੀ ਕੀ ਕਿਹਾ ਸੀਗਾ।
ਦੱਸ ਦੱਸ ਫਿਰ ਸਾਨੂੰ ਦੱਸ ਤਾਂ ਦੇ ਨਾ।
ਉਹ- ਉਹ- ਉਲਟਾ ਸਿੱਧਾ ਲਿਖਣ ਨੂੰ ਵੀ ਕਿਹਾ ਸੀਗਾ।
ਕੀ ਲਿਖਣਾ ਸੀ?
ਤੁਹਾਨੂੰ ਪਤਾ ਹੈ, ਉਹੀ ਗਾਲਾਂ ਔਰ ਉੱਤੋਂ ਦੀ ਉੱਤੋਂ ਦੀ ਇਹ ਸਭ ਚੀਜ਼ਾਂ ਇਹ ਸਭ ਚੀਜ਼ਾਂ ਕਰਨ ਨੂੰ ਕਿਹਾ ਸੀਗਾ। ਮੈਂ ਕੀਤਾ ਨਹੀਂ ਭਾਜੀ, ਬੇਗੁਨਾਹ ਸੀਗਾ, ਬਸ ਇਹ ਹੈ।
ਹਾਂਜੀ ਦੋਸਤੋ, ਸਿੱਖ ਵੀਰੋ, ਭਰਾਵੋ, ਖਾਲਸਿਓ, ਹਿੰਦੂ ਵੀਰੋ, ਸਾਰੇ ਪੰਜਾਬ ਦੇ ਵਿੱਚ ਆਪਾਂ ਰਹਿੰਦੇ ਹਾਂ। ਜਿਹੜੀ ਤੁਸੀਂ ਕਲਿੱਪ ਦੇਖ ਲਈ, ਤੁਹਾਨੂੰ ਕੀ ਲੱਗਦਾ ਹੈ? ਪਹਿਲੀ ਗੱਲ ਜੋ ਮੈਨੂੰ ਲੱਗਦਾ, ਮੈਂ ਆਪਣਾ ਸੁਝਾਅ ਦੇ ਰਿਹਾ, ਮੈਂ ਇੱਥੇ ਕੋਈ ਨੁਕਤਾਚੀਨੀ ਕਰਨ ਨਹੀਂ ਆਇਆ ਔਰ ਨਾ ਹੀ ਮੈਂ ਕੋਈ ਬਹੁਤ ਵੱਡਾ ਗਿਆਨੀ ਜਾਂ ਵਿਗਿਆਨੀ ਆ, ਪਰ ਮੈਨੂੰ ਥੋੜ੍ਹਾ ਜਿਹਾ ਜਿਹੜਾ ਚੀਜ਼ ਫੀਲ ਹੋਈ ਉਹਦੇ ਵਾਸਤੇ ਮੈਂ ਇਹ ਸੋਚਿਆ ਕਿ ਇਹ ਇੱਕ ਬਣ ਕੀ ਗਿਆ। ਹੁਣ ਇਹ ਕਲਿੱਪ ਤੋਂ ਇੰਝ ਲੱਗਦਾ ਹੈ ਕਿ ਪਹਿਲੀ ਗੱਲ ਜਿਹੜਾ ਮੁੰਡਾ ਜਿਹਦਾ ਮਰਡਰ ਹੋ ਗਿਆ ਉਹ ਨਸ਼ੇ 'ਚ ਹੈ, ਠੀਕ ਹੈ। ਨਸ਼ੇ 'ਚ ਤਾਂ ਬਹੁਤ ਪੰਜਾਬੀ ਫਿਰਦੇ ਨੇ, ਚਿੱਟਾ ਇੱਥੇ ਆਮ ਹੈ, ਸਰਕਾਰਾਂ ਨੇ ਫੈਲਾਇਆ ਹੋਇਆ। ਅਤੇ ਇਹ ਤੁਹਾਨੂੰ ਇਹਦੀ ਭਾਸ਼ਾ ਤੋਂ ਹੀ ਪਤਾ ਲੱਗਦਾ ਕਿ ਇਹ ਨਸ਼ੇ 'ਚ ਹੈ। ਚਲੋ ਜੇ ਇਹ ਨਸ਼ੇ 'ਚ ਹੈ ਤਾਂ ਅਮਨਦੀਪ ਨਿਹੰਗ ਦੀ ਤੁਸੀਂ ਸਾਲ ਪਿੱਛੇ ਦੀਆਂ ਵੀਡੀਓ ਫੋਲ ਲਓ। ਇਹਦਾ ਜਿਹੜਾ ਉੱਧਰੋਂ ਮਹਾਰਾਸ਼ਟਰ ਵੱਲੋਂ ਆਇਆ ਸੀਗਾ, ਉਹ ਜਿਹੜਾ ਸਿੱਖ ਬਣ ਗਿਆ, ਕ- ਮੈਨੂੰ ਉਹਦਾ ਨਾਂ ਨਹੀਂ ਯਾਦ ਹੈਗਾ ਹੁਣ ਇਸ ਟਾਈਮ ਆ ਨਹੀਂ ਰਿਹਾ, ਸੋਰੀ।
ਉਹਦੇ ਨਾਲ ਇਹਦਾ ਪੇਚਾ ਪੈ ਗਿਆ। ਪਹਿਲਾਂ ਇਹ ਇਕੱਠੇ ਰਹੇ ਦੋਨੇ ਜਣੇ, ਉਸ ਤੋਂ ਬਾਅਦ ਇਹਦੀ ਲੜਾਈ ਹੋ ਗਈ ਦਰਬਾਰ ਸਾਹਿਬ ਵਿਖੇ, ਇੱਦਾਂ ਦੀ ਕੋਈ ਘਟਨਾ ਬਣੀ ਸੀ ਅਤੇ ਉਹ ਲੜਾਈ ਦੇ ਵਿੱਚ ਇਹਨੇ ਕਬੂਲਿਆ ਕਿ ਇਹ ਅਮਨਦੀਪ ਨਿਹੰਗ ਉਹਦਾ ਨਾਂ ਲੈਂਦਾ ਵੀ ਇਹ ਵਿੱਕੀ ਥੋਮਸ, ਸੋਰੀ, ਵੀ ਵਿੱਕੀ ਥੋਮਸ ਨੇ ਮੈਨੂੰ ਕਿਹਾ ਸੀ ਅੰਮ੍ਰਿਤਪਾਲ ਨੂੰ ਮਾਰਨ ਵਾਸਤੇ ਅਸਲਾ ਚਾਹੀਦਾ ਅਤੇ ਇਹ ਸੁਪਾਰੀ ਲੈ ਰਿਹਾ ਸੀ। ਅਤੇ ਠੀਕ ਹੈ ਭਾਈ, ਜੇ ਉਹ ਅੰਮ੍ਰਿਤਪਾਲ ਭਾਈ ਨੂੰ ਮਾਰਨ ਦੀ ਕੋਸ਼ਿਸ਼ ਕਰ ਰਿਹਾ ਸੀ ਤਾਂ ਤੂੰ ਜਦੇ ਹੀ ਕਿਉਂ ਨਹੀਂ ਦੱਸਿਆ? ਜਦੋਂ ਤੇਰਾ ਇੱਥੇ ਗੁਰਦੁਆਰੇ 'ਚ ਆ ਕੇ ਪੰਗਾ ਪੈ ਗਿਆ ਤਾਂ ਫਿਰ ਤੈਨੂੰ ਜ਼ਿਆਦਾ ਸੋਝੀ ਆ ਗਈ ਹੈ, ਇਸ ਤੋਂ ਪਹਿਲਾਂ ਤੂੰ ਕਿਉਂ ਨਹੀਂ ਕਰਿਆ? ਔਰ ਜਦੋਂ ਜੇ ਤੂੰ ਐਡਾ ਹੀ ਖਾੜਕੂ ਸੀ, ਐਡਾ ਹੀ ਗੁਰੂ ਦਾ ਪਿਆਰਾ ਸਿੰਘ ਸੀ, ਜਿਵੇਂ ਤੂੰ ਅੱਜ ਪੰਜ ਮਿੰਟ ਤੋਂ ਬਿਨਾਂ ਸੋਚੇ ਸਮਝੇ ਕਾਰਾ ਕਰਤਾ, ਤਾਂ ਉਦੋਂ ਵਿੱਕੀ ਥੋਮਸ ਨੂੰ ਸੋਧਾ ਕਿਉਂ ਨਹੀਂ ਲਾਇਆ? ਕਿਉਂਕਿ ਵਿੱਕੀ ਥੋਮਸ ਦੀਆਂ ਤੂੰ ਕੱਛਾਂ 'ਚ ਵੀ ਨਹੀਂ ਸੀ ਆਉਂਦਾ। ਉਹ ਲੰਬਾ ਚੌੜਾ ਔਰ ਤਾਕਤਵਰ ਵੇਖ ਕੇ ਤੂੰ ਉਹ ਜੋ ਮਰਜ਼ੀ ਪਲਾਨ ਬਣਾ ਲਿਆ, ਪਰ ਤੂੰ ਉਹਦੇ ਸਾਹਮਣੇ ਬੱਕਰੀ ਬਣੀ ਰਹੀ। ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਮਾਰ ਕਟਾਈ ਹੋਈ ਸੀ, ਕਿਰਪਾਨ ਇਹਨੇ ਮਾਰੀ, ਉਹਦੇ ਮਾੜਾ ਮੋਟਾ ਆ ਗਿਆ ਸਕ੍ਰੈਚ ਤੇ ਕੇਸ ਪੈ ਗਿਆ। ਉਹ ਕੇਸ ਤੋਂ ਬਾਅਦ ਲੁਧਿਆਣਾ ਪੁਲਿਸ ਜਦੋਂ ਇਹਨੂੰ ਫੜਨ ਗਈ ਇਹਦੇ ਘਰ, ਤਾਂ ਪੁਲਿਸ ਇਹ ਚੈਨਲ ਨਹੀਂ ਸੀ ਖੋਲ੍ਹਦਾ, ਬੜੀ ਤੂੰ ਤੂੰ ਮੈਂ ਮੈਂ। ਸੋ ਮੇਰੇ ਵੀਰੋ ਭਰਾਵੋ, ਹੱਥ ਜੋੜ ਕੇ ਬੇਨਤੀ ਹੈ ਕਿ ਨਿਹੰਗ ਸਿੰਘ ਆਪਣਾ ਭੰਗ ਦਾ ਬਾਟਾ ਤਾਂ ਜ਼ਰੂਰ ਛਕਦੇ ਨੇ, ਸ਼ਰਦਾਈਆਂ ਛਕਦੇ ਨੇ, ਉਹ ਗੱਲ ਵੱਖਰੀ ਹੈ, ਪਰ ਇਹ ਨਸ਼ਾ ਵੀ ਕਰਦਾ ਹੈ, ਸੇਵਨ ਕਰਦਾ ਹੈ। ਇਹ ਗੋਲੀਆਂ ਦਾ, ਨਸ਼ੇ ਦਾ ਸੇਵਨ ਅੱਡ ਤੋਂ ਕਰਦਾ ਹੈ ਔਰ ਸ਼ੁਰੂ ਤੋਂ ਕਰਦਾ ਸੀ, ਹੁਣ ਵੀ ਕਰਦਾ। ਉਸ ਗੁਰਦੁਆਰੇ ਵਿੱਚ ਇਹ ਵੀ ਰੁਕਿਆ ਰਾਤ ਵਾਸਤੇ, ਇੱਦਾਂ ਹੀ ਉਹ ਮੁੰਡਾ ਆ ਗਿਆ। ਹੁਣ ਉਹ ਮੰਨ ਰਿਹਾ ਹੈ ਕਿ ਮੈਨੂੰ ਕਿਸੇ ਨੇ ਭੇਜਿਆ, ਜਾਂ ਇਹਨੂੰ ਸ਼ੱਕ ਹੋ ਗਿਆ, ਜਾਂ ਇਹਨੇ ਪੁੱਛਿਆ ਕਿ ਮੁੰਡਾ ਜਦੋਂ ਆਉਂਦਾ ਹੈ ਤਾਂ ਉਹਨੂੰ ਮਤਲਬ ਇਹ ਪੁੱਛ ਗਿੱਛ ਕਰਦੇ ਨੇ ਵੀ ਭਾਈ ਕਿਵੇਂ ਆਇਆ, ਤਾਂ ਉਹ ਸਾਰੀਆਂ ਗੱਲਾਂ ਡਰ ਕੇ ਜਾਂ ਨਸ਼ੇ ਦੀ ਆਦਤ, ਦੋਨਾਂ ਇੱਕ ਡਰ ਦੇ ਵਿੱਚ ਵੀ ਬੰਦਾ ਇੱਦਾਂ ਦਾ ਲੱਗਦਾ, ਹੜਬੜਾਹਟ ਵਿੱਚ ਬੋਲਦਾ। ਉਹ ਕਬੂਲ ਕਰ ਗਿਆ ਕਿ ਮੈਨੂੰ ਇਸ ਤਰ੍ਹਾਂ ਕੋਈ ਸੁੱਖੀ ਨਾਮ ਦਾ ਮੁੰਡਾ ਉਹਨੇ ਮੈਨੂੰ ਬੇਅਦਬੀ ਕਰਨ ਵਾਸਤੇ ਭੇਜਿਆ, ਤਾਂ ਉਹ ਗੱਲ ਨੂੰ ਵੀ ਸਹੀ ਨਹੀਂ ਕਰ ਰਿਹਾ ਪਾ ਰਿਹਾ ਔਰ ਅੱਗੋਂ ਇਹੀ ਜਵਾਬ ਕਰੀ ਜਾ ਰਿਹਾ, ਹਾਂ ਤੂੰ ਉਹ ਤੋਂ ਪੈਸੇ ਲੈਣੇ ਕੀਤੇ ਸੀ? ਤਾਂ ਉਹ ਕਹਿੰਦਾ ਹਾਂ ਪੈਸੇ ਲੈਣੇ ਸੀ। ਕਿੰਨੇ? ਹਜ਼ਾਰ, ਦੋ ਹਜ਼ਾਰ, ਦੋ ਚਾਰ ਹਜ਼ਾਰ ਪਿੱਛੇ ਕੋਈ ਬੇਅਦਬੀ ਕਰ ਦੂਗਾ? ਤੁਹਾਡਾ ਦਿਮਾਗ ਕੰਮ ਕਰਦਾ। ਦੂਸਰੀ ਗੱਲ ਇੱਥੇ ਆ ਜਾਂਦੀ ਹੈ ਕਿ ਜਦੋਂ ਦੋ ਚਾਰ ਹਜ਼ਾਰ ਦੀ ਗੱਲ ਵੀ ਛੱਡੋ ਤੁਸੀਂ, ਜਦੋਂ ਉਹ ਬੰਦਾ ਕਹਿੰਦਾ ਹੈ, ਮੁੰਡਾ ਕਹਿੰਦਾ ਹੈ ਕਿ ਮੈਂ ਬੇਅਦਬੀ ਕਰਨ ਵਾਸਤੇ ਆਇਆ ਸੀ ਪਰ ਮੇਰੇ ਜ਼ਮੀਰ ਨੇ ਸਾਥ ਨਹੀਂ ਦਿੱਤਾ, ਮੈਂ ਇਮਾਨਦਾਰ ਬੰਦਾ, ਮੇਰਾ ਜੀ ਨਹੀਂ ਕੀਤਾ ਇੱਦਾਂ ਕਰਨ ਨੂੰ, ਜਦੋਂ ਉਹਨੇ ਵਿਚਾਰੇ ਨੇ ਕੀਤੀ ਨਹੀਂ, ਤਾਂ ਫਿਰ ਉਹ ਦੋਸ਼ੀ ਐਡਾ ਵੱਡਾ ਗੁਨਾਹਗਾਰ, ਇੱਕ ਮੌਤ ਦਾ ਗੁਨਾਹਗਾਰ ਕਿਵੇਂ ਬਣ ਗਿਆ? ਮੌਤ ਦਾ ਗੁਨਾਹਗਾਰ ਤਾਂ ਤਾਂ ਸੀ ਜੇ ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦਾ ਜਾਂ ਸੋ ਕੋਸ਼ਿਸ਼ ਵੀ ਕਰਦਾ, ਉਹਨੇ ਕੋਸ਼ਿਸ਼ ਤੱਕ ਵੀ ਨਹੀਂ ਕੀਤੀ ਵਿਚਾਰੇ ਨੇ। ਸੋ ਤੁਸੀਂ ਇੰਨੀਆਂ ਗੱਲਾਂ ਕਰਨ ਤੋਂ ਬਾਅਦ ਕਿਵੇਂ ਹਿੰਮਤ ਪੈ ਗਈ ਉਹਦਾ ਗਲ ਵੱਢਤਾ ਜਾਂ ਉਹਦਾ ਜਿਹੜੇ ਹਿਸਾਬ ਨਾਲ ਵੀ ਤੁਸੀਂ ਉਹਨੂੰ ਮਾਰਿਆ? ਨਸ਼ੇ ਦੀ ਹਾਲਤ 'ਚ ਉਹ ਸੀ, ਨਸ਼ੇ ਦੀ ਹਾਲਤ ਵਿੱਚ ਇਹ ਅਮਨਦੀਪ ਆਪਣੇ ਆਪ ਨੂੰ ਜਿਹੜਾ ਨਿਹੰਗ ਕਹਿੰਦਾ ਇਹ ਸੀ, ਹਮੇਸ਼ਾ ਨਸ਼ਾ ਲੈਂਦਾ, ਇਹਦਾ ਬੇਸ਼ੱਕ ਡੋਪ ਟੈਸਟ ਕਰਾ ਲਓ, ਹੋਣਗੇ ਵੀ ਹੁਣ। ਅਤੇ ਪਹਿਲੀ ਗੱਲ, ਜੇ ਇਹ ਅਕਲਮੰਦ ਹੁੰਦਾ ਤਾਂ ਜਦੋਂ ਕਹਿੰਦਾ ਕਿ ਸੁੱਖੀ ਨੇ ਮੈਨੂੰ ਭੇਜਿਆ, ਤਾਂ ਉਹ ਬੰਦੇ ਨੂੰ ਹੁਣ ਤੁਸੀਂ ਮੁੰਡੇ ਨੂੰ ਮਾਰਤਾ, ਹੁਣ ਉਹ ਸਬੂਤ ਕਿੱਥੇ ਰਹਿ ਗਿਆ? ਸੁੱਖੀ ਕੌਣ ਸੀ? ਹਜ਼ਾਰਾਂ ਸੁੱਖੀ ਹੋਣਗੇ, ਦੱਸੋ ਕਿਹੜੇ ਸੁੱਖੀ ਦੀ ਤਲਾਸ਼ ਕਰੋਗੇ ਜਿਹਨੇ ਭੇਜਿਆ ਸੀ? ਉਦੋਂ ਹੀ ਇਹ ਪ੍ਰਬੰਧਕ ਕਮੇਟੀ ਨੂੰ ਕਹਿੰਦਾ, ਮੈਨੇਜਮੈਂਟ ਗੁਰਦੁਆਰਾ ਜਿੰਨਾ ਉਹਨੂੰ ਕਹਿੰਦਾ, ਬਾਬਾ ਜੀ ਨੂੰ ਕਹਿੰਦਾ ਵੀ ਭਾਈ ਆਹ ਵੇਖੋ ਕੀ ਬਿਆਨ ਦੇ ਰਿਹਾ ਤੇ ਸੁੱਖੀ ਕੌਣ ਹੈ, ਇਹਨੂੰ ਆਪਣਾ ਪੁਲਿਸ ਨੂੰ ਬੁਲਾ ਕੇ ਉਹਦੀ ਕਸਟਡੀ ਦੇ ਵਿੱਚ, ਪੁਲਿਸ ਕਸਟਡੀ ਵਿੱਚ ਇਹਨੂੰ ਗ੍ਰਿਫਤਾਰ ਕਰਵਾਉਂਦੇ ਤੇ ਕੇਸ ਕਰਵਾਉਂਦੇ ਵੀ ਬੇਅਦਬੀ ਕਰਨ ਦੇ ਇਰਾਦੇ ਨਾਲ ਆਇਆ ਸੀ। ਜਿਹੜਾ ਸੁੱਖੀ ਬੰਦਾ ਉਹ 'ਤੇ ਵੀ ਕਾਰਵਾਈ ਕਰੋ ਔਰ ਉਹਨੂੰ ਵੀ ਫੜੋ। ਤੇ ਜੇ ਤੁਹਾਡੇ ਗਿੱਟਿਆਂ ਵਿੱਚ ਇੰਨਾ ਦਮ ਸੀ ਤਾਂ ਤੁਸੀਂ ਇਸ ਮੁੰਡੇ ਨੂੰ ਨਾਲ ਲਿਜਾ ਕੇ ਇਹਨੂੰ ਜਿਵੇਂ ਵੀ ਮਨਾਉਂਦੇ, ਮੰਨ ਹੀ ਜਾਣਾ ਸੀ ਇਹਨੇ, ਮਾਰਦੇ ਕੁੱਟਦੇ ਤਾਂ ਵੀ ਮੰਨ ਜਾਣਾ ਸੀ। ਉਹ ਸੁੱਖੀ ਤੱਕ ਪਹੁੰਚਦੇ ਤਾਂ ਬੇਅਦਬੀ ਰੁਕਣੀ ਸੀ। ਇਸ ਮੁੰਡੇ ਦਾ ਕਤਲ ਕਰਕੇ ਬੇਅਦਬੀ ਨਹੀਂ ਰੁਕਣੀ, ਕਿਉਂਕਿ ਇਹੋ ਜਿਹੇ ਗਰੀਬ ਲਾਚਾਰ ਔਰ ਨਸ਼ਾ ਦੇ ਕੇ ਕਿਸੇ ਵੀ ਬੰਦੇ ਨੂੰ ਬਲਵਾਨ ਬਣਾਇਆ ਜਾ ਸਕਦਾ। ਜਿਹੜਾ ਬੰਦਾ ਪਿੱਛੋਂ ਬੰਦਾ ਤਿਆਰ ਕਰਦਾ, ਮਾਈਂਡ ਵਾਸ਼ ਕਰਦਾ, ਉਸ ਬੰਦੇ ਤੱਕ ਪਹੁੰਚਣਾ ਜ਼ਰੂਰੀ ਸੀ। ਸੋ ਇਹ ਕ ਇਹ ਕੋਈ ਸੋਧਾ ਨਹੀਂ ਹੋਇਆ ਜਿਵੇਂ ਕਹੀ ਜਾਂਦੇ ਨੇ ਕਿ ਸੋਧਾ ਲਾਇਆ, ਇਹ ਇੱਕ ਕਤਲ ਹੋਇਆ। ਔਰ ਅਮਨਦੀਪ ਹੁਣ ਜਾਊ ਜੇਲ੍ਹ 'ਚ, ਪਿੱਛੇ ਉਹਦੀ ਜਵਾਨ ਕੁੜੀ ਆ, ਉਹਦਾ ਵਿਆਹ ਕਿੱਦਾਂ ਹੋਊਗਾ, ਕਾਰੋਬਾਰ ਕਿੱਦਾਂ ਹੋਊਗਾ? ਕਿਸੇ ਸਿੱਖ ਬੰਦੀਆਂ ਨੇ, ਇਹ ਸਿੱਖ ਬੰਦੀਆਂ ਜਿੰਨਾ ਕੁ ਦੇਖਦੀਆਂ ਨੇ, ਅਸੀਂ ਸਾਰਾ ਹਾਲਾਤ ਦੇਖਦੇ ਆਏ ਹਾਂ। ਐਡੇ ਐਡੇ ਯੋਧੇ ਸੂਰਮੇ ਖਾੜਕੂਵਾਦ ਦੇ ਵਿੱਚ ਜਿਨ੍ਹਾਂ ਨੇ ਸਿੱਖ ਪੰਥ ਲਈ ਕੁਰਬਾਨੀਆਂ ਦੇਤੀਆਂ, ਅੱਜ ਉਹਨਾਂ ਦੇ ਘਰਾਂ ਵਿੱਚ ਘਾਹ ਉੱਗਿਆ ਹੋਇਆ, ਛੱਤਾਂ ਉਹਨਾਂ ਦੀਆਂ ਡਿੱਗ ਗਈਆਂ ਔਰ ਪੁਰਾਣੇ ਖੰਡਰ ਬਣ ਗਏ ਨੇ, ਜਿਵੇਂ ਇੱਥੇ ਕੋਈ ਕਈ ਸਾਲ ਪਹਿਲਾਂ ਵਸੇ ਹੀ ਨਹੀਂ। ਇੱਥੇ ਕੁਰਬਾਨੀ ਦਾ ਮੁੱਲ ਆਹ ਪੈਂਦਾ, ਚਾਰ ਕੁ ਦਿਨ ਬੱਲੇ ਬੱਲੇ ਖਾਲਸਾ ਜੀ ਵਾਹਿਗੁਰੂ ਬੱਲੇ ਕਮੈਂਟ ਇੱਦਾਂ ਦੇ ਆਉਂਦੇ ਨੇ। ਇਹ ਕਮੈਂਟਾਂ ਵਾਲਿਆਂ ਨੂੰ ਨਾਲ ਇਹ ਨਾ ਦੇਸ਼ ਚੱਲਣਾ, ਨਾ ਧਰਮ ਚੱਲਣਾ, ਨਾ ਕੌਮ ਚੱਲਣੀ ਹੈ। ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਮੰਨ ਲਓ ਕਿ ਉਹ ਦੋਸ਼ੀ ਸੀ ਤਾਂ ਉਹਨੇ ਇਹ ਕੰਮ ਅਜੇ ਕੀਤਾ ਨਹੀਂ ਸੀ ਔਰ ਕੁਝ ਸੋਚ ਲੈਂਦੇ, ਵਿਚਾਰ ਲੈਂਦੇ। ਹੋ ਸਕਦਾ ਉਹ ਨਸ਼ੇ ਦੀ ਹਾਲਾਤ ਵਿੱਚ ਉਂਝ ਹੀ ਕਰੀ ਜਾਂਦਾ ਹੋਵੇ, ਹਾਂ ਮੈਂ ਬੇਅਦਬੀ ਕਰਨ ਆਇਆ ਸੀ, ਕਿਉਂਕਿ ਉਹਦਾ ਦਿਮਾਗ ਹੀ ਕੰਮ ਨਹੀਂ ਕਰ ਰਿਹਾ ਵੀ ਉਹਨੂੰ ਪਤਾ ਹੀ ਨਹੀਂ ਮੈਂ ਆਇਆ ਕਿਵੇਂ ਆ, ਕਿੱਥੇ ਆ। ਨਸ਼ੇ ਨਸ਼ੇ ਦੀ ਹਾਲਾਤ ਇੱਦਾਂ ਹੀ ਹੁੰਦੀ ਹੈ ਯਾਰ। ਨਸ਼ੇ 'ਚ ਜੇ ਤੁਸੀਂ ਕੋਈ ਪੁੱਛੀ ਜਾਓ ਤੇਰਾ ਨਾਮ ਫਲਾਣਾ, ਉਹ ਕਹਿੰਦਾ ਹਾਂ। ਤੇਰੇ ਡੈਡੀ ਦਾ ਨਾਮ ਆਹ, ਉਹ ਕਹਿੰਦਾ ਹਾਂ। ਇੱਦਾਂ ਹੀ ਇਹ ਜ਼ਬਰਦਸਤੀ ਉਹਨੂੰ ਕਹੀ ਜਾ ਰਿਹਾ, ਤੂੰ ਪੈਸੇ ਲੈ ਕੇ ਆਇਆ ਸੀ, ਤੂੰ ਬੇਅਦਬੀ ਕਰਨ ਵਾਸਤੇ ਚੱਕਰ ਆਇਆ ਸੀ, ਅੱਛਾ ਤੇ ਤੁਸੀਂ ਇਹ ਇਹਦੀਆਂ ਜਿਹੜੀਆਂ ਗੁਰਬਾਣੀ ਦੀਆਂ ਨੇ ਇਹ ਤੁਕਾਂ ਬਦਲ ਦੇਣਾ ਚਾਹੁੰਦੇ ਹੋ, ਗੁਰਬਾਣੀ ਤੁਹਾਡੀ ਸਾਡੀ ਬਾਣੀ ਛੋਟੀ ਹੈ। ਇੱਦਾਂ ਇੱਦਾਂ ਅੱਗੇ ਗੱਲ ਕਰਕੇ ਪਿੱਛੇ ਉਹ ਤੋਂ ਹਾਂ ਹਾਂ ਕਰਵਾਈ ਜਾਂਦਾ ਯਾਰ। ਇਹ ਜਿਹੜਾ ਕੰਮ ਹੋਇਆ ਮੇਰੀ ਨਜ਼ਰ ਦੇ ਵਿੱਚ ਬਹੁਤ ਮਾੜਾ ਅਤੇ ਬਹੁਤ ਗਲਤ ਕੰਮ ਹੋ ਗਿਆ। ਸੋ ਜੋ ਹੋ ਗਿਆ ਸੋ ਹੋ ਗਿਆ। ਇਹਦੇ ਨਾਲ ਸਿੱਖ ਪੰਥ ਦੀ ਬਹੁਤ ਵੱਡੀ ਕੌਮ ਦੀ ਵਾਹ ਵਾਹੀ ਨਹੀਂ, ਬਦਨਾਮੀ ਹੈ। ਉਹ ਬਦਨਾਮੀ ਕਿਵੇਂ ਹੈ? ਉਹ ਬਦਨਾਮੀ ਇੱਦਾਂ ਹੈ, ਕੋਈ ਵੀ ਮੋਨਾ ਮੁੰਡਾ, ਕੋਈ ਵੀ ਹਿੰਦੂ ਮੁੰਡਾ ਜਾਂ ਮੁਸਲਮਾਨ, ਕ੍ਰਿਸਚਨ ਜਾਂ ਸਿੱਖਾਂ ਦੇ, ਭਈ ਕੀ ਪਤਾ ਤੁਹਾਨੂੰ ਇਹ ਮੁੰਡਾ ਕੌਣ ਸੀ, ਹੋ ਸਕਦਾ ਸਿੱਖਾਂ ਦਾ ਹੀ ਹੋਵੇ।
ਪਹਿਲੀ ਗੱਲ ਹੈ, ਜੇ ਸਿੱਖ ਦਾ ਕੋਈ ਮੁੰਡਾ ਭਟਕ ਜਾਵੇ ਜਾਂ ਆਪਣੀ ਲਾਈਨ ਤੋਂ ਹਟ ਜਾਵੇ, ਉਹਦਾ ਹਰ ਜੁਰਮੀ ਦਾ ਗੁਨਾਹਗਾਰ ਗੁਨਾਹ ਦਾ ਜੁਰਮ ਦਾ ਇਹੀ ਨਹੀਂ ਹੱਲ ਹੁੰਦਾ ਕਿ ਉਹਨੂੰ ਮਾਰ ਹੀ ਦਿਓ, ਉਹਨੂੰ ਸਮਝਾਇਆ ਜਾ ਸਕਦਾ। ਹੁਣ ਅੱਗੇ ਗੁਰਦੁਆਰਿਆਂ ਦੇ ਵਿੱਚ ਜਿਵੇਂ ਰਾਤ ਨੂੰ ਸੰਗਤ ਰੁਕਦੀ ਹੈ ਜਾਂ ਰਹਿ ਜਾਂਦੇ ਨੇ, ਤਾਂ ਮੈਨੂੰ ਨਹੀਂ ਲੱਗਦਾ ਕੋਈ ਗੁਰਦੁਆਰਿਆਂ ਦੇ ਵੱਲ ਨੂੰ ਮੂੰਹ ਵੀ ਕਰੂਗਾ, ਰੁੱਖ ਵੀ ਕਰੂਗਾ। ਕੋਈ ਪਤਾ ਨਹੀਂ, ਜੇ ਪੁੱਤ ਕਹੂਗਾ ਮੈਂ ਫਲਾਣੇ ਗੁਰਦੁਆਰੇ 'ਚ ਰੁਕ ਜਾਂਦਾ ਮਾਤਾ, ਅੱਜ ਮੇਰੇ ਤੋਂ ਆਇਆ ਨਹੀਂ ਜਾਣਾ, ਤੇ ਮਾਂ ਨੇ ਕਹਿਣਾ ਪੁੱਤ ਨਾ ਗੁਰਦੁਆਰੇ ਨਾ ਰੁਕੀ, ਉੱਥੇ ਨਿਹੰਗ ਸਿੰਘ ਹੁੰਦੇ ਨੇ, ਨਸ਼ੇੜੀ ਹੁੰਦੇ ਨੇ ਅਤੇ ਉਹ ਕਤਲ ਕਰ ਦਿੰਦੇ ਨੇ, ਬਾਅਦ 'ਚ ਕਹਿ ਦਿੰਦੇ ਨੇ ਵੀ ਬੇਅਦਬੀ ਕਰਨ ਆਏ, ਪੁੱਤ ਮੇਰਾ ਤੂੰ ਹੋਟਲ 'ਚ ਰਹਿ ਜਾ ਅਤੇ ਔਰ ਤੂੰ ਉੱਥੇ ਨਾ ਰਹੀਂ। ਸੋ ਲਾਈਟ ਜਾਣ ਕਰਕੇ ਹੁਣ ਵੀਡੀਓ ਡਾਊਨ ਹੋ ਗਈ, ਗੱਲਾਂ ਹੋਰ ਵੀ ਕਰਨੀਆਂ ਸੀ। ਸੋ ਮੇਰੇ ਦੋਸਤੋ, ਤੁਹਾਨੂੰ ਕੀ ਲੱਗਦਾ ਕਿ ਇਹ ਜਿਹੜਾ ਕਤਲ ਹੋਇਆ ਇਹ ਸਹੀ ਹੋਇਆ? ਔਰ ਜੇ ਉਹ ਬੇਅਦਬੀ ਕਰਨ ਗਿਆ ਸੀ ਤਾਂ ਉਹਦਾ ਕਤਲ ਕਰ ਦਿੱਤਾ ਤਾਂ ਸਹੀ ਹੋਇਆ? ਅੱਵਲ ਤਾਂ ਉਹਨੇ ਬੇਅਦਬੀ ਕੀਤੀ ਨਹੀਂ। ਇਸ ਮੁੱਦੇ 'ਤੇ ਤੁਸੀਂ ਕਮੈਂਟ ਜ਼ਰੂਰ ਕਰਨਾ ਹੈ ਵੀ ਜੋ ਕੁਛ ਹੋਇਆ ਇਹ ਵਾਕਿਆ ਸਹੀ ਹੋਇਆ। ਪਰ ਮੈਨੂੰ ਤਾਂ ਇਹ ਲੱਗਦਾ ਕਿ ਇਹਦੇ ਇਹ ਇਹਨੂੰ ਮਾਰਨਾ ਨਹੀਂ ਸੀ ਚਾਹੀਦਾ, ਕਿਉਂਕਿ ਬੇਅਦਬੀ ਉਹਨੇ ਕੀਤੀ ਨਹੀਂ, ਉਹ ਕਬੂਲ ਗਿਆ, ਉਹਦੀ ਹਿੰਮਤ ਹੀ ਨਹੀਂ ਪਈ, ਉਹ ਮੰਨ ਗਿਆ, ਕਹਿੰਦਾ ਵੀ ਮੈਂ ਮੇਰੀ ਮੇਰੇ ਜ਼ਮੀਰ ਨੇ ਕੰਮ ਨਹੀਂ ਕਰਿਆ, ਮੈਂ ਇਮਾਨਦਾਰ ਬੰਦਾ, ਮੇਰਾ ਦਿਲ ਨਹੀਂ ਕੀਤਾ ਇੱਦਾਂ ਕਰਨ 'ਤੇ। ਫਿਰ ਤਾਂ ਵੈਸੇ ਹੀ ਉਹਦੀ ਸਜ਼ਾ ਮੌਤ ਨਹੀਂ ਬਣਦੀ। ਤੋ ਸਿੱਖੋ, ਕੁਛ ਤਾਂ ਸਿੱਖੋ ਯਾਰ, ਐਡੇ ਵੀ ਸ਼ਸਤਰਾਂ ਦਾ ਦੁਰਵਰਤੋਂ ਨਾ ਕਰੋ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।